ਹਾਂਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ Jawandha stenoghraphey ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਹਰ ਐਤਵਾਰ ਆਪਾਂ ਸੰਡੇ ਸਪੈਸ਼ਲ ਟੈਸਟ ਸੀਰੀਜ਼ ਦੇ ਤਹਿਤ ਇੱਕ ਪੇਪਰ ਲੈ ਕੇ ਆਉਂਦੇ ਹਾਂ। ਅੱਜ ਆਪਾਂ ਚੌਦਾਂ ਨੰਬਰ ਪੇਪਰ ਕਰ ਰਹੇ ਹਾਂ। ਇਸ ਤੋਂ ਪਹਿਲਾਂ ਤੇਰਾਂ ਪੇਪਰ ਜਿਹੜੇ ਆਪਾਂ ਕਰ ਚੁੱਕੇ ਹਾਂ। ਪੰਜਾਬੀ ਤੇ ਇੰਗਲਿਸ਼ ਸਟੈਨੋਗ੍ਰਾਫੀ ਤੋਂ ਇਲਾਵਾ ਅਸੀਂ ਪੰਜਾਬੀ ਕੁਆਲੀਫਾਈ ਪੇਪਰ ਦੀ ਤਿਆਰੀ 'ਤੇ ਵੀ ਕਲਾਸਾਂ ਲਗਾ ਰਹੇ ਹਾਂ, ਜਿਸ ਦੀਆਂ ਤਕਰੀਬਨ ਵੀਹ ਤੋਂ ਪੱਚੀ ਕਲਾਸਾਂ ਅਸੀਂ ਲਗਾ ਚੁੱਕੇ ਹਾਂ। ਜੇਕਰ ਤੁਸੀਂ ਨੇ ਉਹ ਕਲਾਸਾਂ ਮਿਸ ਕੀਤੀਆਂ ਨੇ ਤਾਂ ਤੁਸੀਂ ਸਾਡੇ ਚੈਨਲ 'ਤੇ ਪਲੇਅ ਲਿਸਟ ਬਣੀ ਹੋਈ ਹੈ ਪੰਜਾਬੀ ਪੇਪਰ ਏ, ਉੱਥੋਂ ਜਾ ਕੇ ਆਪਣੀ ਪੰਜਾਬੀ ਕੁਆਲੀਫਾਈ ਪੇਪਰ ਦੀ ਤਿਆਰੀ ਜਿਹੜੀ ਕਰ ਸਕਦੇ ਹੋ। ਅੱਜ ਜਿਹੜਾ ਆਪਾਂ ਪੇਪਰ ਲੈ ਕੇ ਆਏ ਹਾਂ ਪੰਜਾਬੀ ਸਟੈਨੋਗ੍ਰਾਫੀ ਦੇ ਨਾਲ ਸੰਬੰਧਿਤ ਸਪੈਸ਼ਲ ਜਿਹੜੀ ਸੀਰੀਜ਼ ਆਪਾਂ ਨੇ ਚਲਾਈ ਹੋਈ ਹੈ, ਕਰਦੇ ਹਾਂ ਸਟਾਰਟ। Ready start. ਰਾਤ ਨੂੰ ਚਾਨਣ ਵਾਲੇ ਗ੍ਰਹਿ ਨੂੰ ਚੰਦ ਕਹਿੰਦੇ ਹਨ। ਡੰਡੀ। ਚੰਦ ਨੂੰ ਚੰਦਰਮਾ ਵੀ ਕਹਿੰਦੇ ਹਨ। ਡੰਡੀ। ਚੰਦ ਨੂੰ ਚੰਨ ਵੀ ਕਹਿੰਦੇ ਹਨ। ਡੰਡੀ। ਚਾਨਣੇ ਪੱਖ ਦੀ ਦੂਜ ਨੂੰ ਨਵਾਂ ਚੰਦ ਕਹਿੰਦੇ ਹਨ। ਡੰਡੀ। ਚੰਦ ਦਿਖਦਾ ਹੀ ਦੂਜ ਜਾਂ ਤੀਜ ਨੂੰ ਹੈ। ਡੰਡੀ। ਚੰਦ ਜਦ ਹਨੇਰੇ ਪੱਖ ਨੂੰ ਜਾਂਦਾ ਹੈ ਤਾਂ ਪੂਰਨਮਾਸੀ ਤੋਂ ਬਾਅਦ ਘਟਣਾ ਸ਼ੁਰੂ ਹੋ ਜਾਂਦਾ ਹੈ। ਚੰਦ ਦੀ ਉਸ ਸਮੇਂ ਦੀ ਅਵਸਥਾ ਨੂੰ ਚੰਦ ਗੋਡਾ ਮਾਰਨਾ ਕਹਿੰਦੇ ਹਨ। ਨਵੇਂ ਚੰਦ ਨਾਲ ਬਹੁਤ ਸਾਰੀਆਂ ਮੰਨਤਾਂ ਮਨੌਤੀਆਂ ਤੇ ਸੁੱਖਣਾਂ ਜੁੜੀਆਂ ਹੁੰਦੀਆਂ ਹਨ। ਡੰਡੀ। ਨਵਾਂ ਚੰਦ ਚੜ੍ਹਨ ਸਮੇਂ ਇੱਕ ਦੂਜੇ ਨੂੰ ਵਧਾਈ ਦਿੰਦੇ ਹਨ। ਡੰਡੀ। ਨੂੰਹਾਂ ਸੱਸਾਂ ਦੇ ਪੈਰੀਂ ਹੱਥ ਲਾਉਂਦੀਆਂ ਹਨ। ਡੰਡੀ। ਪੁਰਸ਼ ਆਪਣੀ ਪਗੜੀ ਵਿੱਚੋਂ ਧਾਗਾ ਖਿੱਚ ਕੇ ਤੇ ਇਸਤਰੀਆਂ ਆਪਣੀ ਚੁੰਨੀ ਦੁਪੱਟੇ ਵਿੱਚੋਂ ਧਾਗਾ ਖਿੱਚ ਕੇ ਚੰਦ ਨੂੰ ਭੇਟ ਕਰਦੇ ਹਨ ਤੇ ਬੇਨਤੀ ਕਰਦੇ ਹਨ। ਡੰਡੀ। ਪਹਿਲੇ ਸਮਿਆਂ ਵਿੱਚ ਹਿੰਦੂ ਅਤੇ ਦੂਜੀਆਂ ਸਾਰੀਆਂ ਜਾਤੀਆਂ ਵਾਲੇ ਲੋਕ ਪੱਗ ਬੰਨ੍ਹਦੇ ਸਨ। ਡੰਡੀ। ਨਵੇਂ ਚੰਦ ਨਾਲ ਇਹ ਮਨੌਤ ਵੀ ਜੁੜੀ ਹੋਈ ਹੈ ਕਿ ਜੇਕਰ ਨਵਾਂ ਚੰਦ ਹੱਸਦਿਆਂ ਵੇਖਿਆ ਜਾਵੇ ਤਾਂ ਸਾਰਾ ਮਹੀਨਾ ਖੁਸ਼ੀ ਵਿੱਚ ਵਧੀਆ ਨਿਕਲਦਾ ਹੈ। ਡੰਡੀ। ਜੇਕਰ ਨਵਾਂ ਚੰਦ ਵੇਖਣ ਸਮੇਂ ਵਿਅਕਤੀ ਉਦਾਸ ਹੋਵੇ ਤਾਂ ਸਾਰਾ ਮਹੀਨਾ ਮਾੜਾ ਨਿਕਲਦਾ ਹੈ। ਡੰਡੀ। ਇੱਕ ਧਾਰਨਾ ਇਹ ਵੀ ਹੈ ਕਿ ਜੇ ਨਵੀਂ ਵਿਆਹੀ ਲੜਕੀ ਹਰ ਮਹੀਨੇ ਨਵਾਂ ਚੰਦ ਵੇਖੇ ਤਾਂ ਉਸ ਨੂੰ ਪੁੱਤਰ ਦੀ ਦਾਤ ਮਿਲਦੀ ਹੈ। ਡੰਡੀ। ਹਾਂਜੀ, ਦੋ ਮਿੰਟ ਦੀ ਬ੍ਰੇਕ ਹੈ। ਇਸ ਬ੍ਰੇਕ ਦੇ ਵਿੱਚ ਤੁਸੀਂ ਜਿਹੜੀ ਸ਼ਾਰਟ ਹੈਂਡ ਲਿਖੀ ਹੈ, ਉਹ ਪੈਰਾਗ੍ਰਾਫ ਆਪਣਾ ਰੀਡ ਕਰ ਲਓਗੇ। ਉਸ ਤੋਂ ਬਾਅਦ ਤੁਹਾਨੂੰ ਦੂਸਰਾ ਜਿਹੜਾ ਪੈਰਾਗ੍ਰਾਫ ਹੈ ਲਿਖਾਇਆ ਜਾਵੇਗਾ। ਹਾਂਜੀ, ਸੈਕੰਡ ਪੈਰਾਗ੍ਰਾਫ ਲਿਖਾਂਗੇ। Ready, start. ਬੜੀ ਉਮਰ ਦੇ ਪੁਰਸ਼ ਇਸਤਰੀ ਦੀ ਮੌਤ 'ਤੇ ਭੋਗ 'ਤੇ ਹੋਏ ਇਕੱਠ ਦੇ ਖਾਣੇ ਲਈ ਆਟਾ, ਦਾਲਾਂ, ਰੁਪਏ ਆਦਿ ਜੇ ਉਸਦੇ ਕੁੜਮ ਪੁੱਤਰ ਦੇ ਸਹੁਰਿਆਂ ਵੱਲੋਂ ਦਿੱਤੀ ਜਾਂਦੀ ਹੈ, ਉਸ ਸਮੱਗਰੀ ਦੇਣ ਦੀ ਰਸਮ ਨੂੰ ਲੱਦਾ ਕਹਿੰਦੇ ਹਨ। ਡੰਡੀ। ਕਈ ਇਲਾਕਿਆਂ ਵਿੱਚ ਲੇਦਾ ਕਹਿੰਦੇ ਹਨ। ਡੰਡੀ। ਕਈ ਇਲਾਕਿਆਂ ਵਿੱਚ ਆਟਾ, ਦਾਲ ਆਦਿ ਦੀ ਥਾਂ ਰੁਪਏ ਦੇਣ ਦੀ ਥਾਂ ਰੋਟੀ ਹੀ ਕੁੜਮਾਂ ਵੱਲੋਂ ਖੁਆਈ ਜਾਂਦੀ ਹੈ। ਡੰਡੀ। ਇਹ ਰਸਮ ਮਰ ਗਏ ਬਜ਼ੁਰਗ ਦਾ ਨਾਮ ਵੱਡਾ ਕਰਨ ਲਈ, ਵਡਿਆਈ ਕਰਨ ਲਈ ਕੀਤੀ ਜਾਂਦੀ ਹੈ। ਡੰਡੀ। ਲੱਦੇ ਦੀ ਇਹ ਰਸਮ ਕੀਤੀ ਹੁਣ ਵੀ ਜਾਂਦੀ ਹੈ, ਪਰ ਪਹਿਲਾਂ ਨਾਲੋਂ ਘੱਟ। ਡੰਡੀ। ਪਹਿਲੇ ਸਮਿਆਂ ਵਿੱਚ ਲੱਦੇ ਦੀ ਰਸਮ ਸਮੇਂ ਆਟਾ, ਦਾਲਾਂ ਆਦਿ ਰੋਟੀ ਬਣਾਉਣ ਵਾਲੀ ਸਾਰੀ ਸਮੱਗਰੀ ਗਧੇ, ਊਠ ਦੇ ਉੱਪਰ ਲੱਦ ਕੇ ਲੈ ਕੇ ਜਾਂਦੇ ਸਨ। ਡੰਡੀ। ਇਸ ਤਰ੍ਹਾਂ ਪਸ਼ੂ 'ਤੇ ਇੱਕ ਵਾਰੀ ਲੱਦਿਆ ਭਾਰ ਵੀ ਲੱਦਾ ਅਖਵਾਉਂਦਾ ਹੈ। ਡੰਡੀ। ਪਹਿਲੇ ਸਮਿਆਂ ਵਿੱਚ ਵਿਆਹਾਂ ਵਿੱਚ ਲੜਕੀਆਂ ਨੂੰ ਜੋ ਦਾਜ ਦਿੱਤਾ ਜਾਂਦਾ ਸੀ, ਉਹ ਵੀ ਗਧਿਆਂ, ਊਠਾਂ 'ਤੇ ਲੱਦ ਕੇ ਭੇਜਿਆ ਜਾਂਦਾ ਸੀ। ਜਿਹੜੀ ਵਹੁਟੀ ਜ਼ਿਆਦਾ ਦਾਜ ਲਿਆਉਂਦੀ ਸੀ, ਉਸਦੀ ਜ਼ਿਆਦਾ ਕਦਰ ਹੁੰਦੀ ਸੀ, ਪਰ ਲੱਦਣ ਅਤੇ ਢੋਣ ਲਈ ਗਧਾ, ਖੋਤਾ ਸਭ ਤੋਂ ਚੰਗਾ ਮੰਨਿਆ ਜਾਂਦਾ ਹੈ। ਡੰਡੀ। ਇਸ ਤਰ੍ਹਾਂ ਹੀ ਵਾਹੀ ਕਰਨ ਲਈ ਝੋਟਾ, ਟੂਣੇ ਟਾਮਾਣੇ ਅਤੇ ਵਹਿਮਾਂ ਭਰਮਾਂ ਨਾਲ ਜੁੜੇ ਰਸਮਾਂ ਰਿਵਾਜਾਂ ਨੂੰ ਵੀ ਬੜੀ ਬਰੀਕੀ ਨਾਲ ਲੋਕਾਂ ਦੀ ਸਰਲ ਭਾਸ਼ਾ ਵਿੱਚ ਬਿਆਨ ਕੀਤਾ।